ਸਾਡੇ ਦੇਸ਼ ਨੂੰ ਧਰਮਾਂ ਦੇ ਨਾਂ ਤੇ ਵੰਡਣ ਦੀ ਗੱਲ ਕ- ਕੀਤੀ ਜਾ ਰਹੀ ਹੈ, ਜਾਤੀਆਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ। ਇੱਕ ਮਿੰਟ, ਉਹ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਅੱਡ ਕਰਨਾ ਚਾਹੁੰਦੇ ਹੈ। ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ, ਰਾਜੀਵ ਗਾਂਧੀ ਜੀ ਨੇ Ram Mandir ਦੇ ਤਾਲੇ ਖੁਲਵਾਏ ਸੀ।
ਪੰਜਾਬ ਕਾਂਗਰਸ ਪ੍ਰਧਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਰ ਰਹੇ ਨੇ ਤੇ ਨਾਲ ਹੀ ਅਸਮ ਦੇ ਮੁੱਖ ਮੰਤਰੀ ਤੇ ਵੀ। ਦਰਅਸਲ ਤੇਰਾਂ ਜਨਵਰੀ ਨੂੰ ਸ਼ੁਰੂ ਹੋਈ ਕਾਂਗਰਸ ਲੀਡਰ ਰਾਹੁਲ ਗਾਂਧੀ ਦੀ ਭਾਰਤ ਨਿਆਏ ਜੋੜੋ ਯਾਤਰਾ ਇਨੇ ਦਿਨੀ ਅਸਮ ਦੇ ਵਿੱਚ ਹੈ। ਇਸ ਨੂੰ ਲੈ ਕੇ ਅਸਮ ਦੇ ਮੁੱਖ ਮੰਤਰੀ ਹਿੰਮਤ ਬਿਸਵਾ ਸਰਮਾ ਅਤੇ ਰਾਹੁਲ ਗਾਂਧੀ ਦੇ ਵਿੱਚ ਜ਼ੁਬਾਨੀ ਜੰਗ ਛਿੜੀ ਹੋਈ ਹੈ। ਇਲਜ਼ਾਮ ਲਗਾਇਆ ਗਿਆ ਹੈ ਕਿ ਉਹਨਾਂ ਨੂੰ ਮੰਦਿਰ 'ਚ ਵੀ ਜਾਣ ਤੋਂ ਰੋਕਿਆ ਗਿਆ ਹੈ ਤੇ ਹੁਣ ਇਸ ਯਾਤਰਾ ਨੂੰ ਸਿਆਸੀ ਰੰਗ ਵੀ ਖੂਬ ਚੜਨ ਲੱਗਾ ਹੈ। ਤੇ ਇਧਰ ਰਾਜਾ ਵੜਿੰਗ ਨੇ ਅਯੋਧਿਆ 'ਚ ਹੋਏ ਵੱਡੇ ਸਮਾਗਮ ਸਣੇ ਜੋ ਕੁਝ ਅਸਮ 'ਚ ਹੋ ਰਿਹਾ ਹੈ ਉਸ ਤੇ ਵੀ ਸਵਾਲ ਖੜੇ ਕੀਤੇ ਨੇ।
ਜਾਣ ਬੁੱਝ ਕੇ ਇਹ ਪੋਲੀਟੀਕਲਾਈਜ਼ ਕਰਤਾ ਸਿਸਟਮ। ਉਹ ਇਹ ਚਾਹੁੰਦੇ ਕਿ ਜਿਹੜਾ ਮੰਦਿਰ ਹੈ, ਅਸੀਂ ਪਹਿਲਾਂ ਵੀ ਉਹਨੂੰ ਘੁਮਾ ਕੇ ਅਮ, ਪੇਸ਼ ਕੀਤਾ ਗਿਆ ਸੀ। ਇਹ ਕਿਹਾ ਸੀ ਕਿ ਇਹ ਪੋਲੀਟੀਕਲਾਈਜ਼ ਏਜੰਡਾ ਬਣਾਤਾ ਮੋਦੀ ਜੀ ਨੇ। ਰਾਮ ਜੀ ਤਾਂ ਸਾਰਿਆਂ ਦੇ ਹੈ, ਭਗਵਾਨ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਕਿਸੇ ਵਿਅਕਤੀ ਪਾਰਟੀ ਦੇ ਹੋ ਸਕਦੇ ਹੈ ਕਿ ਇੱਕ ਪ੍ਰਧਾਨ ਮੰਤਰੀ ਦੇ ਹੈ। ਇਸੇ ਤਰ੍ਹਾਂ ਮੰਦਿਰ ਜਿੱਥੇ ਗੀਤਾ, ਜਿੱਥੇ ਰਾਮ ਜੀ ਦੀ ਮੂਰਤੀ ਲੱਗੀ ਹੈ, ਉਹ ਉਹ ਵੀ ਉੱਥੇ ਉਨੀ ਭਾਵਨਾ ਹੀ ਹੈ। ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਪਏ ਹੈ, ਚਾਹੇ ਉਹ ਹੇਮਕੁੰਟ ਸਾਹਿਬ ਚਲੇ ਜਾਓ, ਚਾਹੇ ਇੱਥੇ ਮੱਥਾ ਟੇਕੋ, ਉਨੀ ਮਾਨਤਾ ਹੀ ਆ। ਅਸੀਂ ਸ਼ਰਧਾ ਨਾਲ ਉਹਨਾਂ ਸਥਾਨਾਂ ਤੇ ਤੀਰਥ ਯਾਤਰਾਵਾਂ ਕਰਦੇ ਹਾਂ। ਰਾਮ ਭਗਵਾਨ ਜੀ ਦੀ ਸਾਡੇ ਮਨ ਦੇ ਵਿੱਚ ਸ- ਹੋ ਸਕਦਾ ਉਹਨਾਂ ਨਾਲੋਂ ਵੱਧ ਅ, ਅਸੀਂ ਆਪਦੇ ਮਨ ਨਾਲ ਉਹਨਾਂ ਨੂੰ ਪੂਜਦੇ ਹੋਈਏ।
ਮੰਦਰ ਦੇ ਉਦਘਾਟਨ ਨੂੰ ਲੈ ਕੇ ਵੀ ਕੀ ਕਹੋਗੇ?
ਸੋ ਸੋ ਮੈਂ ਮੈਂ ਸਮਝਦਾ ਕਿ ਉਹ ਉਹ ਜਾਣ ਇੱਕ ਮਿੰਟ, ਉਹ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਅੱਡ ਕਰਨਾ ਚਾਹੁੰਦੇ ਹੈ।
ਜਿਵੇਂ ਸ਼ੰਕਰਾਚਾਰਿਆ ਜੀ ਨੇ ਸਵਾਲ ਖੜੇ ਕੀਤੇ ਨੇ।
ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ, ਰਾਜੀਵ ਗਾਂਧੀ ਜੀ ਨੇ Ram Mandir ਦੇ ਤਾਲੇ ਖੁਲਵਾਏ ਸੀ। ਇੱਥੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਨੌਂ ਸਾਲਾਂ ਦੀ ਸਰਕਾਰ ਨੇ ਨਹੀਂ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਜੋ ਵੀ ਫੈਸਲਾ ਕੀਤਾ ਹੈ। ਸੋ ਉਹਨੂੰ ਇੱਕ ਪੋਲੀਟੀਕਲ ਇਵੈਂਟ ਬਣਾ ਲਿਆ ਗਿਆ ਕਿ ਇਹ ਮੇਰਾ ਇਵੈਂਟ ਹੈ। ਜਿਹੜੇ ਆਚਾਰਿਆ ਲੋਕ ਸੀਗੇ ਜਾਂ ਜਿਹੜੇ ਹੋਰ ਲੋਕ ਸੀ, ਉਹਨਾਂ ਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ ਗਿਆ। ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹਾਂ। ਕੱਲ ਤੁਸੀਂ ਦੇਖਿਆ ਹੋਣਾ ਮੈਂ ਲੰਗਰ ਵ- ਵੰਡ ਰਿਹਾ ਸੀ, ਅ, ਬ- ਅ, ਕਿਤੇ ਸਿੰਗਲਾ ਸਾਹਿਬ ਸੀ, ਕਿਤੇ ਮੈਡਮ ਭੱਠਲ ਜੀ ਦੇ ਬੇਟੇ ਸੀ। ਹਰ ਵਿਅਕਤੀ ਆਪਦੇ ਆਪ, ਕਿਉਂਕਿ ਸਾਡੀ ਸਾਰਿਆਂ ਦੀ ਸ਼ਰਧਾ ਹੈ। ਸੋ ਹੋ ਸਕਦਾ ਅਸੀਂ ਕੱਲ ਨੂੰ, ਪਰਸੋਂ, ਚੌਥੇ ਕਦੋਂ ਵੀ ਕਿਤੇ ਅਯੋਧਿਆ ਜਾ ਸਕਦੇ ਹਾਂ, ਪਰ ਅਸੀਂ ਪ੍ਰਧਾਨ ਮੰਤਰੀ ਦੇ ਕਹਿਣ ਤੇ ਜਿਹੜਾ ਈਵੈਂਟ ਬਣਾਇਆ ਸੀ, ਉੱਥੇ ਅਸੀਂ ਨਹੀਂ ਗਏ।
ਸੈਕੂਲਰ।